ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਨੁਕਤੇ ਨੂੰ ਥੋੜ੍ਹਾ ਜਿਹਾ ਧਿਆਨ ਦੇ ਕੇ ਸਮਝਣ ਦੀ ਕੋਸ਼ਿਸ਼ ਕਰਿਓ। ਸ਼ੁਰੂ ਵਿੱਚ ਇੱਕ ਗੱਲ ਕਹਿ ਦਿਆਂ ਵੀ ਜਦੋਂ ਕੋਈ ਵੀ ਤੁਹਾਡਾ ਰਿਸ਼ਤੇਦਾਰ, ਧੀ, ਪੁੱਤ, ਭੈਣ, ਭਰਾ, ਮਾਂ, ਬਾਪ, ਸੱਜਣ ਮਿੱਤਰ, ਸੱਜਣ ਮਿੱਤਰ ਉਹ ਜਿਹਦੇ ਨਾਲ ਤੁਹਾਡੇ ਦਿਲ ਦੀ ਸਾਂਝ ਹੋਵੇ, ਜਦੋਂ ਉਹ ਤੁਹਾਡੇ ਨੇੜੇ ਹੁੰਦੇ ਨੇ, ਤੁਹਾਨੂੰ ਉਹਨਾਂ ਦੇ ਅੰਦਰ ਕਮਜ਼ੋਰੀਆਂ ਦਿਸਦੀਆਂ ਨੇ। ਤੁਸੀਂ ਇੱਕ ਇੱਕ ਨੋਟ ਕਰਦੇ ਹੋ, ਇਹਦਾ ਬਹਿਣਾ ਚੰਗਾ ਨਹੀਂ, ਉੱਠਣਾ ਚੰਗਾ ਨਹੀਂ, ਬੋਲਣਾ ਚੰਗਾ ਨਹੀਂ, ਇਹਦੀ ਆਹ ਆਦਤ ਮਾੜੀ, ਇਹਦੀ ਆਹ ਆਦਤ ਮਾੜੀ। ਬਟ ਜਦੋਂ ਉਹਨਾਂ ਦੇ ਵਿੱਚੋਂ ਕੋਈ ਦੂਰ ਚਲਾ ਜਾਂਦਾ ਹੈ, ਵਿਦੇਸ਼ ਵਿੱਚ ਚਲਾ ਜਾਂਦਾ ਹੈ, ਲੰਮੇ ਸਮੇਂ ਤੋਂ ਦੂਰ ਹੋਵੇ, ਇਹ ਕੁਦਰਤ ਦਾ ਨਿਯਮ ਹੈ ਕਿ ਫਿਰ ਉਹਦੀਆਂ ਕਮਜ਼ੋਰੀਆਂ ਤੇ ਪਰਦਾ ਪੈ ਜਾਂਦਾ ਹੈ ਤੇ ਉਹਦੀਆਂ ਖੂਬੀਆਂ ਦਿਸਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਿਰ ਇੱਕ ਇੱਕ ਕਰਕੇ ਤੁਹਾਨੂੰ ਉਹਨਾਂ ਦੀਆਂ ਖੂਬੀਆਂ ਦਿਸਦੀਆਂ ਨੇ, ਖੂਬੀਆਂ ਨਜ਼ਰ ਆਉਂਦੀਆਂ ਨੇ, ਉਹਨਾਂ ਨੂੰ ਗਿਣਤੀ ਵਿੱਚ ਲੈਂਦੇ ਹੋ। ਤੋ ਦੋ ਚਾਰ ਨੁਕਤੇ ਮੈਂ ਰੱਖਣੇ ਚਾਹੁੰਦਾ। ਘਰ ਏ, ਘਰ ਦੇ ਅੰਦਰ ਹਜ਼ਾਰਾਂ ਗੱਲਾਂ ਬਾਤਾਂ ਹੁੰਦੀਆਂ ਨੇ, ਕਿਉਂਕਿ ਘਰ ਜੋ ਹੋਇਆ ਤੇ ਘਰ ਦੇ ਅੰਦਰ ਬੱਚੇ ਜਨਮ ਲੈ ਕੇ ਆਉਂਦੇ ਨੇ। ਬੱਚਿਆਂ ਨੂੰ ਘੜਨਾ ਹੈ, ਬੱਚਿਆਂ ਨੂੰ ਤਰਾਸ਼ਣਾ ਹੈ, ਬੱਚਿਆਂ ਨੂੰ ਅਗਾਂਹ ਵਧੂ ਬਣਾਉਣਾ ਹੈ, ਬੱਚਿਆਂ ਨੂੰ ਚੰਗੇ ਬਣਾਉਣਾ ਹੈ। ਤੇ ਹੁਣ ਚੰਗੇ ਬਣਾਉਣਾ ਹੈ ਤੇ ਕੁਦਰਤੀ ਗੱਲ ਹੈ, ਮਾਂ ਬਾਪ ਨੂੰ ਟੋਕਣਾ ਰੋਕਣਾ ਪਏਗਾ, ਵੱਡਿਆਂ ਭੈਣਾਂ ਭਰਾਵਾਂ ਨੂੰ ਰੋਕਣਾ ਟੋਕਣਾ ਪਏਗਾ। ਪਰ ਬੱਚੇ ਚਾਹੁੰਦੇ ਨਹੀਂ ਵੀ ਸਾਨੂੰ ਕੋਈ ਰੋਕ ਟੋਕ ਕਰੇ। ਤੋ ਹੁਣ ਹੁੰਦਾ ਕੀ, ਉਹਦਾ ਅਸਰ ਕੀ ਹੁੰਦਾ ਹੈ ਵੀ ਜਦੋਂ ਮਾਂ ਰੋਕਦੀ ਹੈ, ਪਿਤਾ ਰੋਕਦਾ ਹੈ, ਵੱਡਾ ਭਾਈ ਰੋਕਦਾ ਹੈ, ਭੈਣ ਰੋਕਦੀ ਹੈ, ਤਾਂ ਬੱਚਿਆਂ ਦੇ ਮਨ ਦੇ ਅੰਦਰ ਇਹ ਗੱਲ ਬਣਦੀ ਵੀ ਸਾਡੇ ਮਾਂ ਬਾਪ ਚੰਗੇ ਨੇ, ਸਾਡੇ ਭੈਣ ਭਾਈ ਚੰਗੇ ਨੇ, ਗਵਾਂਢੀਆਂ ਦੇ ਮਾਂ ਬਾਪ ਚੰਗੇ ਨੇ, ਗਵਾਂਢੀਆਂ ਦੇ ਭੈਣ ਭਾਈ ਚੰਗੇ ਨੇ। ਕਿਉਂ? ਕਿਉਂਕਿ ਉਹ ਤੁਹਾਨੂੰ ਰੋਕ ਟੋਕ ਨਹੀਂ ਰਹੇ। ਰੋਕਣ ਟੋਕਣ ਦੀ ਜ਼ਿੰਮੇਵਾਰੀ ਤੁਹਾਡੇ ਮਾਂ ਬਾਪ ਦੀ ਹੈ, ਜਿਨ੍ਹਾਂ ਦੇ ਨਾਲ ਤੁਹਾਡੇ ਬਲੱਡ ਦੀ ਸਾਂਝ ਹੈ, ਖੂਨ ਦੀ ਸਾਂਝ ਹੈ, ਖੂਨ ਦਾ ਰਿਸ਼ਤਾ ਹੈ। ਖੈਰ, ਜਦੋਂ ਉਹੀ ਬੱਚੇ ਘਰੋਂ ਦੂਰ ਚਲੇ ਜਾਂਦੇ ਨੇ, ਵਿਦੇਸ਼ ਵਿੱਚ ਚਲੇ ਜਾਂਦੇ ਨੇ, ਇਕੱਲੇ ਰਹਿੰਦੇ ਨੇ, ਬਣਾਉਣੀ ਵੀ ਆਪ ਪੈਂਦੀ ਹੈ, ਖਾਣੀ ਪੈਂਦੀ, ਕੱਪੜਾ ਧੋਣਾ, ਕੰਮ ਤੇ ਜਾਣਾ, ਫੀਸਾਂ ਦੇਣੀਆਂ, ਕਾਮਯਾਬ ਹੋਣਾ, ਅੱਗੇ ਵਧਣਾ, ਫਿਰ ਉਹਨਾਂ ਨੂੰ ਉਹੀ ਮਾਂ ਚੰਗੀ ਲੱਗਣੀ ਸ਼ੁਰੂ ਹੋ ਜਾਂਦੀ ਤੇ ਉਹੀ ਪਿਤਾ ਚੰਗਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਤੇ ਜੇ ਉਹਨਾਂ ਨੂੰ ਪੁੱਛੀਏ ਵੀ ਕੱਲ੍ਹ ਤੱਕ ਤੁਹਾਡੀ ਜ਼ੁਬਾਨੋਂ ਇੱਕ ਗੱਲ ਆਉਂਦੀ ਸੀ ਵੀ ਸਾਡੇ ਮਾਂ-ਬਾਪ ਚੰਗੇ ਨਹੀਂ, ਭੈਣ ਭਰਾ ਚੰਗੇ ਨਹੀਂ, ਅੱਜ ਉਲਟਾ ਕਹਿ ਰਹੇ ਹੋ ਵੀ ਸਾਡੇ ਮਾਂ-ਬਾਪ ਬੜੇ ਚੰਗੇ ਨੇ, ਸਾਡੇ ਭੈਣ ਭਰਾ ਬੜੇ ਚੰਗੇ ਨੇ। ਇਹਦਾ ਕਾਰਨ ਇੱਕੋ ਹੀ ਹੈ ਵੀ ਜਦੋਂ ਨੇੜੇ ਸੀ, ਉਹਨਾਂ ਨੂੰ ਰੋਕਣਾ ਟੋਕਣਾ ਪੈਂਦਾ ਸੀ। ਉਹ ਰੋਕਦੇ ਟੋਕਦੇ ਦੁਸ਼ਮਣੀ ਕਰਕੇ ਨਹੀਂ ਸਨ। ਰੋਕਣਾ ਟੋਕਣਾ ਵੀ ਇਸ ਕਰਕੇ ਪੈਂਦਾ ਸੀ ਵੀ ਉਹ ਤੁਹਾਨੂੰ ਕੋਈ ਚੰਗਾ ਇਨਸਾਨ ਬਣਾਉਣਾ ਚਾਹੁੰਦੇ ਸਨ।
ਮਾਂ ਬਾਪ ਦੀ ਜ਼ਿੰਮੇਵਾਰੀ, ਉਹ ਤੁਹਾਨੂੰ ਚੰਗਾ ਇਨਸਾਨ ਬਣਾਉਣਾ ਚਾਹੁੰਦੇ ਨੇ, ਪਰ ਤੁਹਾਨੂੰ ਉਹ ਰੋਕ ਟੋਕ ਚੰਗੀ ਨਹੀਂ ਸੀ ਲੱਗਦੀ। ਤੇ ਅੱਜ ਇੱਕ ਤੇ ਦੂਰੀ ਹੋ ਗਈ ਤੇ ਨੰਬਰ 2 ਦੇ ਉੱਤੇ ਰੋਕਣ ਟੋਕਣ ਵਾਲਾ ਕੋਈ ਨਹੀਂ ਹੈ। ਹੁਣ ਉਹੀ ਮਾਂ ਬਾਪ, ਉਹਦੀਆਂ ਖੂਬੀਆਂ ਦਿਸਦੀਆਂ ਨੇ, ਚੇਤੇ ਆਉਂਦੀਆਂ ਨੇ। ਪਿਤਾ ਨੇ ਆਹ ਗੱਲ ਕਹੀ ਸੀ, ਪੁੱਤ ਇੱਦਾਂ ਨਹੀਂ ਕਰਨਾ, ਮਾਂ ਨੇ ਕਹੀ ਸੀ, ਬੇਟਾ ਇੱਦਾਂ ਨਹੀਂ ਕਰਨਾ। ਹੁਣ ਤੁਹਾਨੂੰ ਉਹਨਾਂ ਦੀਆਂ ਚੰਗੀਆਂ ਗੱਲਾਂ ਚੇਤੇ ਆਉਂਦੀਆਂ ਨੇ, ਹੁਣ ਉਹ ਮਾਂ ਪਿਓ ਚੰਗੇ ਲੱਗਦੇ ਨੇ। ਦੂਸਰੀ ਗੱਲ, ਸੁਭਾਵਕ ਏ ਵੀ ਜਿਹੜਾ ਰੋਕਦਾ ਹੈ, ਟੋਕਦਾ ਹੈ, ਉਹ ਬੁਰਾ ਲੱਗਦਾ ਹੀ ਹੈ ਥੋੜ੍ਹਾ ਬਹੁਤਾ, ਭਾਵੇਂ ਟੀਚਰ ਹੋਵੇ, ਭਾਵੇਂ ਮਾਂ ਬਾਪ ਹੋਵੇ, ਉਹ ਥੋੜ੍ਹਾ ਬਹੁਤਾ ਬੁਰਾ ਲੱਗਦਾ ਹੀ ਲੱਗਦਾ ਹੈ। ਕਦੇ ਕਦੇ ਤੁਸੀਂ ਬੋਲ ਤੇ ਨਹੀਂ ਪਾਉਂਦੇ ਮਾਂ ਬਾਪ ਦੇ ਸਾਹਮਣੇ, ਪਰ ਅੰਦਰੋਂ ਕਹਿੰਦੇ ਹੋ, ਮੇਰਾ ਪਿਓ ਚੰਗਾ ਨਹੀਂ, ਮੇਰੀ ਮਾਂ ਚੰਗੀ ਨਹੀਂ। ਪਰ ਸਮਾਂ ਬੀਤਣ ਤੋਂ ਬਾਅਦ ਤੁਹਾਨੂੰ ਪਤਾ ਲੱਗਦਾ ਹੈ, ਜਿਹੜੀ ਬਾਪੂ ਨੇ ਗੱਲ ਕਹੀ ਸੀ, ਮਾਂ ਨੇ ਗੱਲ ਕਹੀ ਸੀ, ਉਹ ਚੰਗੀ ਚੰਗੀ। ਮੈਂ ਇੱਕ ਦੋ ਉਦਾਹਰਨਾਂ ਤੁਹਾਡੇ ਸਾਹਮਣੇ ਰੱਖਦਾ। ਪੱਥਰ ਹੈ ਨਾ, ਅਣਘੜਿਆ ਪੱਥਰ ਲੈ ਕੇ ਤੁਸੀਂ ਨਿਕਲ ਜਾਓ ਬਾਜ਼ਾਰ ਦੇ ਅੰਦਰ, ਕੁਆਂਟਲ, 2 ਕੁਆਂਟਲ, 4 ਕੁਆਂਟਲ ਦਾ ਪੱਥਰ ਲੈ ਕੇ ਬਾਜ਼ਾਰ ਦੇ ਅੰਦਰ ਵੇਚਣ ਵਾਸਤੇ ਨਿਕਲ ਜਾਓ, ਤੁਹਾਨੂੰ ਕੋਈ ਉਹਦਾ ਕੌਡੀ ਮੁੱਲ ਨਹੀਂ ਦੇਗਾ। ਗੱਡੀ ਤੇ ਲੱਦੋ ਵੀ ਆਹ 4 ਕੁਆਂਟਲ ਦਾ ਪੱਥਰ ਮੇਰੇ ਕੋਲ ਏ ਤੇ ਇਹਦਾ ਕੋਈ ਮੁੱਲ ਪਾਓ, ਕੋਈ ਮੁੱਲ ਨਹੀਂ ਹੈ। ਪਰ ਉਹ ਪੱਥਰ ਜਦੋਂ ਹਥੌੜੇ ਤੇ ਛੈਣੀ ਦੀ ਮਾਰ ਖਾਂਦਾ ਖਾਂਦਾ ਇੱਕ ਮੂਰਤੀ ਬਣ ਗਿਆ, ਕਲਾਕਾਰ ਦੇ ਹੱਥਾਂ ਵਿੱਚ ਆਇਆ, ਉਹਨੇ ਇੱਕ ਮੂਰਤੀ ਨੂੰ ਜਨਮ ਦੇ ਦਿੱਤਾ, ਉਹੀ ਪੱਥਰ ਹੈ। ਹੁਣ ਬਾਜ਼ਾਰ ਦੇ ਅੰਦਰ ਲੈ ਕੇ ਜਾਣ ਦੀ ਲੋੜ ਨਹੀਂ, ਤੁਹਾਡੀ ਜਗ੍ਹਾ ਤੇ, ਤੁਹਾਡੀ ਦੁਕਾਨ ਤੇ ਆਣ ਕੇ ਲੋਕ ਉਹਦੇ ਗਾਹਕ ਬਣ ਕੇ, ਖਰੀਦਦਾਰ ਬਣ ਕੇ ਉਹਨੂੰ ਖਰੀਦ ਕੇ ਲੈ ਜਾਣਗੇ, ਕਿਉਂਕਿ ਉਹਦਾ ਤੁਸਾਂ ਕੁਝ ਬਣਾ ਦਿੱਤਾ ਹੈ। ਜਦੋਂ ਬੱਚੇ ਦਾ ਜਨਮ ਹੁੰਦਾ ਹੈ ਨਾ, ਅਣਘੜੇ ਦਾ ਹੀ ਜਨਮ ਹੁੰਦਾ ਹੈ। ਹੁਣ ਮਾਂ ਬਾਪ ਨੇ ਤੁਹਾਨੂੰ ਘੜਨਾ ਹੈ, ਤੁਹਾਨੂੰ ਤਰਾਸ਼ਣਾ ਹੈ, ਤੁਹਾਨੂੰ ਸ਼ਿੰਗਾਰਨਾ ਹੈ, ਤੇ ਜਿਹਨੇ ਸ਼ਿੰਗਾਰਨਾ ਹੈ, ਜਿਹਨੇ ਚੋਟ ਕਰਨੀ ਹੈ, ਉਹਨੇ ਚੰਗਾ ਥੋੜ੍ਹਾ ਲੱਗਣਾ ਫਿਰ। ਤਾਂ ਕਰਕੇ ਬੱਚੇ ਸਮਝ ਨਹੀਂ ਪਾਉਂਦੇ ਵੀ ਮਾਂ ਬਾਪ ਸਾਡੇ ਭਲੇ ਵਾਸਤੇ ਹੀ ਕਹਿ ਰਹੇ ਨੇ। ਸੋਨਾ ਹੈ, ਸੋਨੇ ਦੀ ਡਲੀ ਕਦੀ ਕਿਸੇ ਨੇ ਗਲ ਵਿੱਚ ਪਾਈ ਹੈ? ਪਰ ਜਦੋਂ ਉਹ ਸੋਨਾ ਤਪਦਾ ਹੈ, ਸੁਨਾਰ ਦੀ ਹਥੌੜੀ ਦੀ ਚੋਟ ਖਾਂਦਾ ਹੈ, ਉਹਦਾ ਗਹਿਣਾ ਬਣਦਾ ਹੈ, ਤੁਸੀਂ ਆਪਣੇ ਸਰੀਰ ਤੇ ਸਜਾਵਟ ਵਜੋਂ ਉਹਨੂੰ ਆਭੂਸ਼ਣ ਬਣਾ ਕੇ ਪਾ ਲੈਂਦੇ ਹੋ। ਤੁਹਾਡਾ ਗਲਤ ਰਾਹ ਦੇ ਉੱਤੇ ਤੁਰਨਾ, ਜਿੰਨਾ ਦਰਦ ਤੁਹਾਡੇ ਪਿਓ ਨੂੰ ਹੁੰਦਾ ਹੈ, ਤੁਹਾਡੀ ਮਾਂ ਨੂੰ ਹੁੰਦਾ ਹੈ, ਜਾਂ ਤੁਹਾਡੇ ਚੰਗੇ ਭਾਈ ਨੂੰ ਤੇ ਭੈਣ ਨੂੰ ਹੁੰਦਾ, ਇੰਨਾ ਗੁਆਂਢੀ ਨੂੰ ਨਹੀਂ ਹੁੰਦਾ। ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਨਾ ਬੜੇ ਚੰਗੇ ਨੇ, ਇੰਨਾ ਉਹਨਾਂ ਗੁਆਂਢੀਆਂ ਨੂੰ ਦਰਦ ਨਹੀਂ ਹੁੰਦਾ, ਇੰਨਾ ਦੇ ਰਿਸ਼ਤੇਦਾਰਾਂ ਨੂੰ ਦਰਦ ਨਹੀਂ ਹੁੰਦਾ, ਜਿੰਨਾ ਪਿਓ ਨੂੰ ਦਰਦ ਹੁੰਦਾ ਹੈ ਜਾਂ ਮਾਂ ਨੂੰ ਦਰਦ ਹੁੰਦਾ ਹੈ। ਕਿਉਂਕਿ ਉਹਨਾਂ ਦੀ ਔਲਾਦ ਹੋ, ਉਹਨਾਂ ਨੇ ਤੁਹਾਨੂੰ ਜਨਮ ਦਿੱਤਾ ਹੈ, ਉਹਨਾਂ ਨੇ ਤੁਹਾਨੂੰ ਜਨਮਿਆ ਹੈ, ਤੁਹਾਨੂੰ ਪਾਲਿਆ ਪੋਸਿਆ ਹੈ। ਉਹ ਚਾਹੁੰਦੇ ਨੇ ਵੀ ਸਾਡਾ ਬੱਚਾ ਕੋਈ ਚੰਗਾ ਬਣੇ। ਮੈਂ ਇੱਕ ਵੀਡੀਓ ਵੱਖਰੀ ਬਣਾਵਾਂਗਾ, ਪਰ ਕੇਵਲ ਇਸ਼ਾਰਾ ਕਰ ਦਿੰਨਾ, ਜੇ ਮਾਂ ਬਾਪ ਦੀ ਝਿੜਕ ਤੁਹਾਨੂੰ ਚੰਗੀ ਨਹੀਂ ਨਾ ਲੱਗਦੀ, ਤੇ ਲੋਕਾਂ ਦੀਆਂ ਝਿੜਕਾਂ ਖਾਣ ਵਾਸਤੇ ਤਿਆਰ ਰਿਹਾ ਜੇ। ਆਉਣ ਵਾਲੀ ਲਾਈਫ ਦੇ ਅੰਦਰ ਲੋਕਾਂ ਦੀਆਂ ਝਿੜਕਾਂ ਖਾਣੀਆਂ ਪੈਣਗੀਆਂ। ਇਹ ਵੀਡੀਓ ਇੱਕ ਮੈਂ ਵੱਖਰੀ ਬਣਾਵਾਂਗਾ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ।
ਜਿਸ ਨਾਲ ਅੰਦਰੂਨੀ ਸਾਂਝ ਹੁੰਦੀ ਹੈ, ਜਿਸ ਦੇ ਨਾਲ ਦਿਲ ਦੀ ਸਾਂਝ ਹੁੰਦੀ ਹੈ, ਬੱਚੇ ਸਮਝਦੇ ਨੇ ਮਾਂ-ਬਾਪ ਨੂੰ, ਉਹੀ ਤੁਹਾਨੂੰ ਕੁਝ ਰੋਕਦਾ ਹੈ, ਉਹੀ ਟੋਕਦਾ ਹੈ। ਦੂਜੇ ਤੇ ਥਾਪੜਾ ਦੇਈ ਜਾਣਗੇ, ਵਾਹ ਬਈ ਵਾਹ, ਤੇਰੇ ਵਰਗਾ ਸਿਆਣਾ ਬੰਦਾ ਹੀ ਕੋਈ ਨਹੀਂ, ਤੇਰੇ ਵਰਗਾ ਮਰਦ ਹੀ ਕੋਈ ਨਹੀਂ, ਤੇਰੇ ਵਰਗਾ ਚੰਗਾ ਹੀ ਕੋਈ ਨਹੀਂ। ਦੂਜਿਆਂ ਨੂੰ ਕਹਿਣ ਦੀ ਲੋੜ ਕੀ? ਕਿਉਂਕਿ ਸਮਾਜਿਕ ਰਿਲੇਸ਼ਨ ਤੋੜਨ ਦੀ ਉਹਨਾਂ ਨੂੰ ਕੀ ਲੋੜ ਹੈ? ਉਹ ਤੇ ਚੰਗਾ ਚੰਗਾ ਕਹਿਣਗੇ, ਉਹ ਤੁਹਾਨੂੰ ਬੁਰਾ ਕਹਿਣਗੇ, ਉਹ ਬੋਲ ਤੁਹਾਨੂੰ ਚੰਗਾ ਨਹੀਂ ਲੱਗਦੇ, ਤੁਸੀਂ ਨਫ਼ਰਤ ਕਰੋਗੇ, ਉਹਨਾਂ ਨੂੰ ਕਹਿਣ ਦੀ ਕੀ ਲੋੜ ਹੈ? ਭਾਵੇਂ ਤੁਹਾਡੇ ਰਿਸ਼ਤੇਦਾਰ ਨੇ ਤੇ ਭਾਵੇਂ ਤੁਹਾਡੇ ਸੱਜਣ ਮਿੱਤਰ ਨੇ। ਹੁਣ ਬੁਰੇ ਨੂੰ ਬੁਰਾ ਕਹਿਣਾ ਪਿਓ ਜਾਂ ਮਾਂ ਕਹੇਗੀ, ਭੈਣ ਭਾਈ ਕਹਿਣਗੇ, ਪਰ ਉਹ ਅੱਜ ਤੁਹਾਨੂੰ ਬੁਰਾ ਲੱਗਦਾ ਹੈ, ਆਉਣ ਵਾਲੇ ਸਮੇਂ ਦੇ ਅੰਦਰ ਉਹੀ ਬੋਲ ਤੁਹਾਨੂੰ ਇਸ ਤਰ੍ਹਾਂ ਲੱਗਣਗੇ ਜਿਵੇਂ ਦਵਾਈ ਦਾ ਕੰਮ ਕਰ ਗਏ ਨੇ। ਉਹ ਕੌੜੀ ਦਵਾਈ ਤੁਹਾਡੇ ਭਲੇ ਵਾਸਤੇ ਹੈ, ਉਹ ਝਿੜਕ ਤੁਹਾਡੇ ਭਲੇ ਵਾਸਤੇ ਹੈ। ਤੋ ਖੈਰ, ਇਹਨਾਂ ਗੱਲਾਂ ਨੂੰ ਸਮਝੋ, ਮਾਂ-ਬਾਪ ਤੁਹਾਡੇ ਭਲੇ ਵਾਸਤੇ ਨੇ। ਵੀਡੀਓ ਉਚੇਚੀ ਉਹਨਾਂ ਬੱਚਿਆਂ ਵਾਸਤੇ ਜਿਹੜੇ ਚੜ੍ਹਦੀ ਉਮਰ ਦੇ ਵਿੱਚ ਜਾ ਰਹੇ ਨੇ ਤੇ ਮਾਂ-ਬਾਪ ਦੀਆਂ ਗੱਲਾਂ ਨੂੰ ਚੰਗਾ ਨਹੀਂ ਸਮਝਦੇ, ਭੈਣ ਭਾਈਆਂ ਦੀਆਂ ਗੱਲਾਂ ਨੂੰ ਚੰਗਾ ਨਹੀਂ ਸਮਝਦੇ। ਲੋਕਾਂ ਦੀ ਐਗਜ਼ਾਮਪਲ ਸਾਹਮਣੇ ਰੱਖਣਗੇ, ਫਲਾਣੇ ਦਾ ਪਿਤਾ ਬੜਾ ਚੰਗਾ ਹੈ, ਫਲਾਣੇ ਦੀ ਮਾਂ ਬੜੀ ਚੰਗੀ ਹੈ, ਫਲਾਣੇ ਦਾ ਭਾਈ ਬੜਾ ਚੰਗਾ ਹੈ। ਨਹੀਂ, ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਬੱਚਿਆਂ ਨੂੰ, ਤੁਹਾਡੀ ਉਮਰ ਦੇ ਬੱਚਿਆਂ ਨੂੰ ਪੁੱਛ ਕੇ ਵੇਖੋ, ਉਹ ਤੁਹਾਡੇ ਮਾਂ-ਬਾਪ ਬਾਰੇ ਕਹਿੰਦੇ ਨੇ ਉਹ ਬੜਾ ਚੰਗਾ ਹੈ। ਤੋ ਖੈਰ, ਚੰਗੇ ਨੇ ਮਾਂ-ਬਾਪ ਜਿਨ੍ਹਾਂ ਨੇ ਜਨਮਿਆ ਹੈ, ਜਿਹੜੇ ਆਪਣੇ ਮੂੰਹ ਦੀ ਬੁਰਕੀ ਕੱਢ ਕੇ ਤੁਹਾਨੂੰ ਸ਼ੌਂਕ ਤੁਹਾਡੇ ਪੂਰੇ ਕਰ ਰਹੇ ਨੇ, ਤੁਹਾਨੂੰ ਲਾਲਨਾ ਪਾਲਣਾ ਦੇ ਰਹੇ ਨੇ, ਆਪਣੇ ਸ਼ੌਂਕ ਮਾਰ ਕੇ ਤੁਹਾਡੇ ਸ਼ੌਂਕ ਪੂਰੇ ਕਰਨ ਦਾ ਯਤਨ ਕਰ ਰਹੇ ਨੇ ਨਾ, ਉਹਨਾਂ ਨੂੰ ਬੁਰਾ ਨਾ ਕਹੋ। ਹੋਣਗੇ ਵਿਰਲੇ ਵਾਂਝੇ ਕੋਈ ਬੁਰੇ, ਪਰ ਗਿਣਤੀ ਇਸ ਤਰ੍ਹਾਂ ਹੀ ਕਹਿੰਦੀ ਹੈ, ਪਰਸੈਂਟੇਜ ਇਸ ਤਰ੍ਹਾਂ ਹੀ ਕਹਿੰਦੀ ਹੈ ਵੀ ਪਿਓ ਦਾ ਦਰਦ ਤੇ ਮਾਂ ਦਾ ਦਰਦ ਬੱਚੇ ਵਾਸਤੇ ਹੈ ਜਿਹੜਾ, ਉਹ ਹੋਰ ਕਿਸੇ ਦੇ ਕੋਲ ਨਹੀਂ ਹੈ। ਖੈਰ, ਉਹਨਾਂ ਦੀ ਇੱਜ਼ਤ ਕਰੋ, ਉਹਨਾਂ ਦਾ ਸਤਿਕਾਰ ਕਰੋ, ਉਹਨਾਂ ਦੀਆਂ ਝਿੜਕਾਂ ਨੂੰ ਬਰਦਾਸ਼ਤ ਕਰ ਲਓ, ਅਗਰ ਕੁਝ ਬਣਨਾ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।